ਭਾਈ ਜੀਵਾ ਜੀ ਆਉਂਦੇ ਨੇ, ਦਰਸ਼ਨ ਦਿਦਾਰੇ ਕਰਦੇ ਨੇ ਤੇ ਅੰਦਰ ਇੱਕ ਪ੍ਰੇਮ ਜਾਗਦਾ। ਪ੍ਰੇਮ ਪ੍ਰੇਮ ਪਤਾ ਕੀ ਜਾਗਦਾ ਹੈ? ਗਲ 'ਚ ਪੱਲਾ ਪਾ ਕੇ ਸਤਿਗੁਰੂ ਦੇ ਸਨਮੁਖ ਖਲੋ ਜਾਂਦੇ ਨੇ, ਸਤਿਗੁਰੂ ਤੁਸੀਂ ਆਗਿਆ ਬਖਸ਼ੋ ਮੈਨੂੰ, ਰੋਜ਼ਾਨਾ ਹੀ ਮੈਂ ਆਪਣੀ ਕਿਰਤ ਕਾਰ ਕਰਕੇ ਤੁਹਾਡੇ ਵਾਸਤੇ ਖਿਚੜੀ ਤੇ ਦਹੀਂ ਲੈ ਕੇ ਆਇਆ ਕਰਾਂ ਮੈਂ, ਤਾਂ ਆਪ ਜੀ ਛਕਿਆ ਕਰੋ। ਜਦੋਂ ਆਪ ਜੀ ਛਕੋਗੇ ਤਾਂ ਮੇਰੇ ਗਰੀਬ ਦਾ ਵੀ ਭਲਾ ਹੋਵੇਗਾ। ਵੇਖੋ ਗੁਰੂ ਨਾਲ ਸਿੱਖ ਦਾ ਨਾਤਾ ਕਿਹੋ ਜਿਹਾ, ਪ੍ਰੇਮ ਕਿਹੋ ਜਿਹਾ। ਸਤਿਗੁਰੂ ਕਹਿੰਦੇ ਭਾਈ ਜਿਵੇਂ ਤੇਰੀ ਮੌਜ, ਜਿਵੇਂ ਤੈਨੂੰ ਚੰਗਾ ਲੱਗਦਾ। ਅੰਮ੍ਰਿਤ ਵੇਲੇ ਜਾਗਣਾ, ਵਾਹਿਗੁਰੂ ਵਾਹਿਗੁਰੂ ਜਪਣਾ ਇਹਨੇ ਭਾਈ ਜੀਵਾ ਜੀ ਨੇ। ਖਿਚੜੀ ਤਿਆਰ ਕਰਨੀ, ਨਾਲ ਦਹੀਂ ਲੈਣਾ, ਰੋਜ਼ਾਨਾ ਹੀ ਸਤਿਗੁਰੂ ਵਾਸਤੇ ਲੈ ਕੇ ਆਉਣਾ ਜੀ। ਨੌਰੰਗਾਬਾਦ ਦਾ ਰਹਿਣ ਵਾਲਾ ਹੈ, ਖਡੂਰ ਸਾਹਿਬ ਤੋਂ ਪੰਜ ਕਿਲੋਮੀਟਰ ਦੂਰ ਹੈ ਨੌਰੰਗਾਬਾਦ। ਭਾਈ ਜੀਵਾ ਰੋਜ਼ਾਨਾ ਹੀ ਪੈਦਲ ਪੰਜ ਕਿਲੋਮੀਟਰ ਸਫ਼ਰ ਤੈਅ ਕਰਕੇ ਅੰਮ੍ਰਿਤ ਵੇਲੇ ਸਤਿਗੁਰੂ ਦੀ ਸ਼ਰਨ ਵਿੱਚ ਪਹੁੰਚਦੇ ਨੇ। ਭੋਗ ਉਪਰੰਤ ਸਤਿਗੁਰੂ ਨੂੰ ਖਿਚੜੀ ਦਾ ਪ੍ਰਸ਼ਾਦ ਭੇਟ ਕਰਦੇ ਨੇ, ਨਾਲ ਦਹੀਂ ਸਤਿਗੁਰੂ ਛਕਦੇ ਨੇ। ਕਿਉਂ ਪ੍ਰੇਮ ਦੇ ਨਾਲ ਗੁਰਮੁਖੋ ਨੇ ਤਿਆਰ ਕੀਤਾ ਹੁੰਦਾ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ, ਸਤਿਗੁਰੂ ਆਪਣੇ ਸਿੱਖ ਦੇ ਪ੍ਰੇਮ ਦਾ ਭੁੱਖਾ ਤਾਂ ਹੈ। ਸਮਾਂ ਬੀਤਦਾ ਜਾ ਰਿਹਾ ਹੈ। ਅੱਜ ਭਾਈ ਜੀਵਾ ਜੀ ਅੰਮ੍ਰਿਤ ਵੇਲੇ ਜਾਗੇ ਨੇ, ਅੱਗ ਬਾਲਣ ਲੱਗੇ, ਕੀ ਵੇਖਦੇ ਨੇ? ਬਹੁਤ ਹਨੇਰੀ ਹੈ, ਬੜਾ ਬੱਦਲ ਹੋਇਆ ਹੈ, ਅੱਗ ਬਾਲਦੇ ਨੇ, ਅੱਗ ਬਲਦੀ ਨਹੀਂ, ਹਵਾ ਬਹੁਤ ਤੇਜ਼ ਹੈ, ਹਵਾ ਬਹੁਤ ਤੇਜ਼ ਹੈ, ਅੱਗ ਬਾਲਦੇ ਨੇ, ਅੱਗ ਬਲਦੀ ਨਹੀਂ। ਤੇ ਸਹਿਜੇ ਹੀ ਫਿਰ ਅਰਜ਼ੋਈ ਕੀਤੀ ਸਤਿਗੁਰ ਦੇ ਚਰਨਾਂ ਵਿੱਚ, ਸਤਿਗੁਰੂ ਮੈਂ ਆਪ ਜੀ ਵਾਸਤੇ ਖਿਚੜੀ ਤਿਆਰ ਕਰਨੀ, ਅੱਗ ਬਲਦੀ ਨਹੀਂ, ਕੁਝ ਸਮੇਂ ਲਈ ਹਨੇਰੀ ਬੰਦ ਕਰ ਦਿਓ, ਹਵਾ ਬੰਦ ਕਰ ਦਿਓ। ਹੈ ਗੁਰਮੁਖ ਆਤਮਾ ਸੀ, ਇਧਰੋਂ ਅਰਦਾਸ ਕੀਤੀ, ਦੂਜੇ ਬੰਨੇ ਹਨੇਰੀ ਬੰਦ ਹੋ ਗਈ, ਹਵਾ ਬੰਦ ਹੋ ਗਈ। ਹੁਣ ਖਿਚੜੀ ਤਿਆਰ ਕੀਤੀ, ਨਾਲ ਦਹੀਂ ਲਿਆ, ਸਤਿਗੁਰੂ ਵਾਸਤੇ ਲੈ ਕੇ ਆਉਂਦੇ ਨੇ। ਸਤਿਗੁਰੂ ਜੀ ਆਖਣ ਲੱਗੇ, ਭਾਈ ਜੀਵਾ ਜੀ ਅੱਜ ਤੁਸੀਂ ਚੰਗਾ ਨਹੀਂ ਕੀਤਾ। ਮਾਰੇ ਕੀ ਗੱਲ? ਉਹ ਭਾਈ ਜੀਵਾ ਜੀ ਅੱਜ ਚੰਗਾ ਨਹੀਂ ਕੀਤਾ। ਜਦੋਂ ਹਨੇਰੀ ਵਗਦੀ ਹੈ, ਹਵਾ ਵਗਦੀ ਹੈ, ਕਈ ਜੀਵਾਂ ਦੀ ਪੁਕਾਰ ਹੁੰਦੀ ਹੈ, ਉਹ ਮਿੱਟੀ ਦੇ ਕਿਣਕੇ ਉਹਨਾਂ ਦੀ ਖੁਰਾਕ ਹੁੰਦੀ ਹੈ, ਮਿੱਟੀ ਦੇ ਕਣ ਉਹਨਾਂ ਦੀ ਖੁਰਾਕ ਹੁੰਦੀ ਹੈ, ਉਹਨਾਂ ਨੂੰ ਖੁਰਾਕ ਪਹੁੰਚਦੀ ਹੈ। ਤੁਸੀਂ ਆਖਿਆ ਹਨੇਰੀ ਬੰਦ ਹੋ ਜਾਵੇ, ਹਵਾ ਬੰਦ ਹੋ ਜਾਵੇ, ਉਹ ਜਿਨ੍ਹਾਂ ਦੀਆਂ ਅਰਦਾਸਾਂ ਸਨ, ਸਤਿਗੁਰ ਕਿਰਪਾ ਕਰੋ ਸਾਨੂੰ ਖੁਰਾਕ ਪਹੁੰਚਾਓ, ਹਨੇਰੀ ਵਗੇ ਸਾਨੂੰ ਖੁਰਾਕ ਮਿਲੇਗੀ। ਹਨੇਰੀ ਬੰਦ ਹੋ ਗਈ, ਉਹਨਾਂ ਨੂੰ ਖੁਰਾਕ ਮਿਲੀ ਨਹੀਂ। ਉਹ ਜੀਵ ਜੰਤੂ ਉਸੇ ਤਰ੍ਹਾਂ ਭੁੱਖੇ ਭਾਣੇ ਨੇ, ਤੇ ਅਸੀਂ ਤੁਹਾਡੀ ਖਿਚੜੀ ਕਿਵੇਂ ਛਕ ਲਈਏ? ਭਾਈ ਜੀਵਾ ਗੁਰਮੁਖ ਸੀ ਗੁਰਮੁਖੋ, ਉਸੇ ਵੇਲੇ ਸਤਿਗੁਰ ਦੇ ਚਰਨਾਂ ਢਹਿ ਪਿਆ, ਮਹਾਰਾਜ ਮੇਰੀਆਂ ਭੁੱਲਾਂ ਬਖਸ਼ ਲਓ।
ਸਤਿਗੁਰੂ ਜੀ, ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਮੈਂ ਕਰਦਾ। ਮਰਦ ਨੇ ਵੇਖਿਆ, ਇਹ ਭੋਲੇ ਭਾਉ ਇਹਨੇ ਆਖਿਆ ਸੀ ਹਨੇਰੀ ਬੰਦ ਹੋ ਜਾਵੇ। ਚੁੱਕਿਆ ਸਤਿਗੁਰ ਨੇ, ਚੁੱਕ ਕੇ ਗਲ ਦੇ ਨਾਲ ਲਾਇਆ ਗੁਰਮੁਖੋ। ਭਾਗਾਂ ਵਾਲੇ ਵੇਖੋ, ਇੱਕ ਉਹ ਸਮਾਂ ਹੁੰਦਾ ਹੈ ਜਦੋਂ ਸਿੱਖ ਬੇਨਤੀ ਕਰਦਾ ਹੈ, ਪ੍ਰਭ ਕੀਜੇ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਮ ਤੁਮਰੀ ਕਰੁ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਜਦੋਂ ਸਿੱਖ ਗੁਰਮੁਖੋ ਸਤਿਗੁਰ ਦੇ ਚਰਨਾਂ ਨਾਲ ਪ੍ਰੀਤੀ ਪਾਉਂਦਾ ਹੈ, ਸਿੱਖ ਦਾ ਸਤਿਗੁਰ ਦੇ ਚਰਨਾਂ ਨਾਲ ਅੰਦਰੋਂ ਜਦੋਂ ਪ੍ਰੇਮ ਪੈ ਜਾਂਦਾ ਹੈ, ਫਿਰ ਸਤਿਗੁਰੂ ਆਪ ਸਿੱਖ ਨੂੰ ਗਲ ਦੇ ਨਾਲ ਲਾਉਂਦੇ ਨੇ। ਅੱਜ ਗਲ ਦੇ ਨਾਲ ਲਾ ਕੇ ਆਖਿਆ, ਰਹੋ ਰਾਜੀ ਬਨ ਗੁਰਮੁਖ ਜੀਵਾ। ਉਹ ਭਾਈ ਜੀਵਾ ਜੀ ਗੁਰਮੁਖ ਬਣ ਕੇ ਰਾਜੀ ਰਹੋ, ਰਹੋ ਰਾਜੀ ਬਨ ਗੁਰਮੁਖ ਜੀਵਾ। ਭਾਈ ਗੁਰਦਾਸ ਜੀ ਨੇ ਭਾਈ ਜੀਵਾ ਜੀ ਦੀ ਆਪਣੀਆਂ ਵਾਰਾਂ 'ਚ ਸਿਫਤ ਕੀਤੀ ਹੈ ਭਾਗਾਂ ਵਾਲਿਓ। ਸਤਿਗੁਰ ਕਿਰਪਾ ਕਰਨ, ਸਤਿਗੁਰ ਬਖਸ਼ਿਸ਼ ਕਰਨ। ਵੇਖੋ, ਇੱਕ ਖਿਚੜੀ ਲੈ ਕੇ ਆਉਂਦੇ ਨੇ ਭਾਈ ਜੀਵਾ ਜੀ। ਅੱਜ ਸਤਿਗੁਰੂ ਧੰਨ ਗੁਰੂ ਅੰਗਦ ਦੇਵ ਪਿਤਾ ਜੀ ਕਹਿੰਦੇ, ਭਾਈ ਜੀਵਾ ਜੀ ਅੱਜ ਤੋਂ ਗੁਰੂ ਘਰ ਆਉਣਾ ਹੈ, ਤੁਸੀਂ ਆਪਣੀ ਕਿਰਤਕਾਰ ਵੀ ਕਰਨੀ ਹੈ, ਅੱਜ ਤੋਂ ਬਾਅਦ ਸਿੱਖੀ ਦਾ ਪ੍ਰਚਾਰ ਵੀ ਨਾਲ ਨਾਲ ਕਰਨਾ ਹੈ, ਸੇਵਾ ਵੀ ਕਰਨੀ ਹੈ, ਸਿਮਰਨ ਵੀ ਕਰਨਾ ਹੈ। ਸੇਵਾ ਤੇ ਸਿਮਰਨ ਦੇ ਨਾਲ ਭਾਈ ਜੀਵਾ ਜੀ ਨੂੰ ਸਤਿਗੁਰ ਨੇ ਜੋੜ ਦਿੱਤਾ ਗੁਰਮੁਖੋ। ਤਾਂ ਅੱਜ ਭਾਈ ਜੀਵਾ ਜੀ ਅਨੇਕਾਂ ਟੁੱਟਿਆਂ ਨੂੰ ਗੁਰੂ ਨਾਨਕ ਦੇ ਘਰ ਨਾਲ ਜੋੜਦੇ ਨੇ। ਕਿਹਦੇ ਸਦਕੇ? ਗੁਰੂ ਅੰਗਦ ਦੇਵ ਪਿਤਾ ਦੀ ਕਿਰਪਾ ਦੇ ਸਦਕੇ। ਸਤਿਗੁਰ ਮਿਹਰ ਕਰਨ, ਸਤਿਗੁਰ ਬਖਸ਼।